ਕਈ ਵਾਰ ਆਪਾਂ ਆਪਣੀ ਨਿੱਜੀ ਜ਼ਿੰਦਗੀ ਬਾਰੇ ਕਿਸੇ ਨੂੰ ਕੁਝ ਨਹੀਂ ਦੱਸਦੇ, ਚਾਹੇ ਉਹ ਆਪਣਾ ਕਾਰੋਬਾਰ ਹੋਵੇ। ਬੇਸ਼ੱਕ ਕਾਰੋਬਾਰ ਬਹੁਤ ਵਧੀਆ ਚੱਲ ਰਿਹਾ, ਪਰ ਫਿਰ ਵੀ ਆਪਾਂ ਕਹਿੰਦੇ ਹਾਂ ਕਿ ਨਹੀਂ, ਕਾਰੋਬਾਰ ਤਾਂ ਬਹੁਤ ਹੀ ਖਰਾਬ ਹੈ। ਚਾਹੇ ਆਪਣੀ ਪੜ੍ਹਾਈ ਹੋਵੇ, ਚਾਹੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਵੱਡਾ ਕਰਨਾ ਹੋਵੇ, ਆਪਾਂ ਇਹ ਚੀਜ਼ਾਂ ਕਿਸੇ ਨੂੰ ਨਹੀਂ ਦੱਸਦੇ, ਚਾਹੇ ਉਹ ਕੋਈ ਆਪਣਾ ਸੱਜਣ ਮਿੱਤਰ ਹੀ ਹੋਵੇ, ਕਿਉਂਕਿ ਆਪਾਂ ਨੂੰ ਇੱਦਾਂ ਹੁੰਦਾ ਕਿ ਆਪਾਂ ਨੂੰ ਕੋਈ ਨਜ਼ਰ ਨਾ ਲਾ ਦੇਵੇ ਜਾਂ ਆਪਣੇ ਤੇ ਕੋਈ ਟੂਣਾ ਟੱਪਾ ਨਾ ਕਰ ਦੇਵੇ। ਬੇਸ਼ੱਕ ਜਿਨ੍ਹਾਂ ਨੂੰ ਆਪਾਂ ਦੱਸਣਾ ਉਹ ਆਪਣੇ ਦੋਸਤ ਹੀ ਨੇ, ਪਰ ਆਪਣਾ ਦੋਸਤ, ਆਪਣਾ ਰਿਸ਼ਤੇਦਾਰ ਆਪਣੇ ਬਾਰੇ ਕੀ ਸੋਚਦਾ ਇਹ ਆਪਾਂ ਨੂੰ ਨਹੀਂ ਪਤਾ। ਇਸ ਕਰਕੇ ਇਹ ਸੋਚ ਕਿਤੇ ਨਾ ਕਿਤੇ ਠੀਕ ਵੀ ਹੈ। ਆਪਾਂ ਡਰਦੇ ਰਹਿੰਦੇ ਹਾਂ ਕਿ ਇਹ ਚੀਜ਼ ਨਾ ਹੀ ਕਿਸੇ ਨੂੰ ਦੱਸੀਏ ਤਾਂ ਬਿਹਤਰ ਗੱਲ ਹੈ, ਐਵੇਂ ਕੋਈ ਨਾ ਕੋਈ ਨੁਕਸਾਨ ਕਰੇਗਾ। ਪਰ ਅੱਜ ਮੈਂ ਤੁਹਾਨੂੰ ਦੋ ਅਜਿਹੇ ਤਰੀਕੇ ਦੱਸੂੰਗਾ ਜੋ ਤੁਸੀਂ ਵੀਰਵਾਰ ਵਾਲੇ ਦਿਨ ਕਰਨੇ ਨੇ, ਤੇ ਫਿਰ ਚਾਹੇ ਕੋਈ ਮਰਜ਼ੀ ਕਿੰਨਾ ਹੀ ਜ਼ੋਰ ਲਾਈ ਜਾਵੇ, ਕਿੰਨੇ ਟੂਣੇ ਕਰਾਈ ਜਾਵੇ, ਕੁਝ ਨਹੀਂ ਹੋਏਗਾ। ਤੁਹਾਡੀ ਜ਼ਿੰਦਗੀ ਵਿੱਚ ਬਰਕਤ ਹੀ ਬਰਕਤ ਹੋਏਗੀ। ਤੁਹਾਨੂੰ ਬਰਬਾਦ ਕਰਨ ਵਾਲਾ ਵੀ ਸੋਚੇਗਾ, ਇਹਨੇ ਪਤਾ ਨਹੀਂ ਕੀ ਜਾਦੂ ਟੂਣਾ ਕਰਾਇਆ, ਮੇਰਾ ਤਾਂ ਕੁਝ ਕੰਮ ਹੀ ਨਹੀਂ ਕਰਦਾ ਪਿਆ। ਅੱਜ ਦੀ ਇਸ ਵੀਡੀਓ ਨੂੰ ਪੂਰਾ ਦੇਖਿਓ ਤਾਂ ਜੋ ਤੁਸੀਂ ਇਹ ਦੋਵੇਂ ਤਰੀਕੇ ਚੰਗੀ ਤਰ੍ਹਾਂ ਸਮਝ ਕੇ ਫੇਰ ਆਪਣੀ ਜ਼ਿੰਦਗੀ ਵਿੱਚ ਅਪਣਾਓ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਵੱਡੇ ਵੱਡੇ ਸਾਧੂ ਮਹਾਤਮਾ ਵੀ ਇਸ ਚੀਜ਼ ਬਾਰੇ ਦੱਸਦੇ ਨੇ ਕਿ ਜਿਹੜਾ ਵੀ ਇਨਸਾਨ ਇਹ ਦੋ ਕੰਮ ਆਪਣੀ ਜ਼ਿੰਦਗੀ ਵਿੱਚ ਕਰਦਾ ਹੈ, ਉਹਨਾਂ ਦਾ ਰੱਬ ਉਹਨਾਂ ਦਾ ਕਦੀ ਵੀ ਮਾੜਾ ਨਹੀਂ ਹੋਣ ਦਿੰਦਾ, ਪਹਿਲਾਂ ਹੀ ਸਭ ਕੁਝ ਸੰਭਾਲ ਲੈਂਦਾ। ਵੈਸੇ ਤਾਂ ਸਾਧੂ ਮਹਾਤਮਾ ਵੱਲੋਂ ਇਹ ਦੋਵੇਂ ਕੰਮ ਬਹੁਤ ਹੀ ਖਾਸ ਦੱਸੇ ਗਏ ਨੇ, ਪਰ ਜੋ ਦੂਸਰਾ ਖਾਸ ਕੰਮ ਹੈ ਉਹ ਮੈਂ ਆਪਣੀ ਜ਼ਿੰਦਗੀ ਵਿੱਚ ਖੁਦ ਕਰਕੇ ਵੇਖਿਆ ਤੇ ਮੈਨੂੰ ਉਸ ਚੀਜ਼ ਦੇ ਬਹੁਤ ਵੱਡੇ ਰਿਜ਼ਲਟ ਮਿਲੇ ਨੇ। ਤਾਂ ਤੁਸੀਂ ਵੀ ਉਹ ਦੂਸਰਾ ਕੰਮ ਧਿਆਨ ਨਾਲ ਸੁਣਿਓ ਤੇ ਫੇਰ ਆਪਣੀ ਜ਼ਿੰਦਗੀ ਵਿੱਚ ਕਰਿਓ। ਤਾਂ ਗੱਲ ਕਰਦੇ ਹਾਂ ਸਭ ਤੋਂ ਪਹਿਲੇ ਕੰਮ ਦੀ। ਵੱਡੇ ਵੱਡੇ ਫਕੀਰ, ਸੰਤ ਮਹਾਤਮਾ ਇੱਕੋ ਗੱਲ ਕਹਿੰਦੇ ਨੇ ਕਿ ਤੂੰ ਕਿਸੇ ਦਾ ਮਾੜਾ ਨਾ ਕਰੀਂ, ਤੇਰਾ ਮਾੜਾ ਮੈਂ ਹੋਣ ਨਹੀਂ ਦਿੰਦਾ। ਤੁਸੀਂ ਇਹ ਲਾਈਨ ਜ਼ਰੂਰ ਸੁਣੀ ਹੋਏਗੀ। ਇਹ ਲਾਈਨ ਐਵੇਂ ਨਹੀਂ ਆ ਗਈ, ਐਵੇਂ ਨਹੀਂ ਕਿਸੇ ਨੇ ਇਹ ਗੱਲ ਕਹਿ ਦਿੱਤੀ। ਕਈ ਵਾਰ ਆਪਾਂ ਕੀ ਕਰਦੇ ਹਾਂ, ਆਪਣੇ ਮਨ ਦੇ ਵਿੱਚ ਕਿਸੇ ਪ੍ਰਤੀ ਈਰਖਾ ਰੱਖਦੇ ਹਾਂ, ਕਿਸੇ ਪ੍ਰਤੀ ਕੋਈ ਨਾ ਕੋਈ ਗੁੱਸਾ ਰੱਖਦੇ ਹਾਂ, ਤੇ ਆਪਾਂ ਹਮੇਸ਼ਾ ਟਾਈਮ ਦੀ ਵੇਟ ਕਰਦੇ ਹਾਂ ਕਿ ਕਦੇ ਨਾ ਕਦੇ ਮੇਰਾ ਟਾਈਮ ਆਊਗਾ ਤੇ ਮੈਂ ਇਹਨਾਂ ਨੂੰ ਫੇਰ ਦੱਸੂੰਗਾ। ਆਪਾਂ ਉਹਦੇ ਨਾਲ ਪਿਆਰ ਨਾਲ ਹੀ ਰਹਿੰਦੇ ਹਾਂ, ਪਰ ਆਪਾਂ ਆਪਣੇ ਮਨ ਦੇ ਵਿੱਚ ਰੱਖਦੇ ਹਾਂ ਕਿ ਮੇਰਾ ਕਿਤੇ ਨਾ ਕਿਤੇ ਟਾਈਮ ਆਇਆ, ਇਹਨਾਂ ਨੂੰ ਮੈਂ ਫੇਰ ਦੱਸੂੰਗਾ। ਤੇ ਆਪਾਂ ਉਹਦਾ ਨੁਕਸਾਨ ਕਰਨ ਦੀ ਸੋਚਦੇ ਰਹਿੰਦੇ ਹਾਂ। ਇੱਕ ਗੱਲ ਯਾਦ ਰੱਖਿਓ, ਜਿੰਨਾ ਚਿਰ ਆਪਾਂ ਕਿਸੇ ਨੂੰ ਮਾਫ ਨਹੀਂ ਕਰਦੇ, ਆਪਾਂ ਰੱਬ ਵਾਲੇ ਰਾਹ ਪਾਸੇ ਲੱਗ ਹੀ ਨਹੀਂ ਸਕਦੇ। ਜਦੋਂ ਆਪਾਂ ਆਪਣੇ ਦੁਸ਼ਮਣ ਨੂੰ ਵੀ ਮਾਫ ਕਰ ਦਿੱਤਾ ਤੇ ਫੇਰ ਆਪਾਂ ਸਿੱਧਾ ਆਪਣੇ ਰੱਬ ਵੱਲ ਲੱਗ ਗਏ, ਫੇਰ ਚਾਹੇ ਉਹ ਦੁਸ਼ਮਣ ਕੁਝ ਵੀ ਕਰੀ ਜਾਵੇ, ਆਪਣੇ ਤੇ ਕੋਈ ਵੀ ਅਸਰ ਨਹੀਂ ਹੋਏਗਾ, ਕਿਉਂਕਿ ਪੀਰ ਮੁਰਸ਼ਿਦ ਨੂੰ ਪਤਾ ਹੈ ਕਿ ਆਪਣੇ ਮਨ ਅੰਦਰ ਕੀ ਹੈ, ਆਪਾਂ ਨੂੰ ਪਤਾ ਹੈ ਜਾਂ ਆਪਣੇ ਪੀਰ ਮੁਰਸ਼ਿਦ ਨੂੰ? ਆਪਾਂ ਨੂੰ ਪਤਾ ਸੀ ਕਿ ਆਪਣੇ ਮਨ ਅੰਦਰ ਉਸ ਇਨਸਾਨ ਪ੍ਰਤੀ ਈਰਖਾ ਸੀ, ਪਰ ਹੁਣ ਆਪਾਂ ਉਹ ਈਰਖਾ ਕੱਢ ਦਿੱਤੀ ਹੈ। ਆਪਣੇ ਪੀਰ ਮੁਰਸ਼ਿਦ ਨੂੰ ਵੀ ਪਤਾ ਹੈ ਕਿ ਇਹਨੇ ਉਸ ਇਨਸਾਨ ਪ੍ਰਤੀ ਈਰਖਾ ਕੱਢ ਦਿੱਤੀ ਹੈ, ਇਹ ਇਨਸਾਨ ਉਸ ਦੁਸ਼ਮਣ ਦਾ ਕੋਈ ਵੀ ਨੁਕਸਾਨ ਨਹੀਂ ਕਰੇਗਾ। ਤੇ ਫਿਰ ਤੁਹਾਡਾ ਦੁਸ਼ਮਣ ਜੇਕਰ ਤੁਹਾਡਾ ਵੀ ਨੁਕਸਾਨ ਕਰਨਾ ਚਾਹੁੰਦਾ ਹੈ ਤੇ ਪੀਰ ਮੁਰਸ਼ਿਦ ਆਪਣੇ ਆਪ ਸੰਭਾਲ ਲੈਣਗੇ, ਕਿਉਂਕਿ ਆਪਾਂ ਕਿਸੇ ਦਾ ਮਾੜਾ ਨਹੀਂ ਕੀਤਾ ਤੇ ਆਪਣਾ ਮਾੜਾ ਉਹਨੇ ਹੋਣ ਨਹੀਂ ਦੇਣਾ। ਆਪਾਂ ਕਿਸੇ ਦਾ ਮਾੜਾ ਕਰਕੇ, ਕਿਸੇ ਦਾ ਦਿਲ ਦੁਖਾ ਕੇ ਆਪਣੇ ਪੀਰ ਮੁਰਸ਼ਿਦ ਕੋਲ ਚਲੇ ਜਾਈਏ ਕਿ ਮੈਨੂੰ ਸੰਭਾਲ ਲਓ, ਕਿਤੇ ਮੇਰਾ ਮਾੜਾ ਨਾ ਹੋ ਜੇ, ਪੀਰ ਮੁਰਸ਼ਿਦ ਵੀ ਹੱਥ ਖੜੇ ਕਰ ਦੇਣਗੇ। ਉਹ ਕਹਿਣਗੇ ਕਿ ਜੇ ਤੂੰ ਕਿਸੇ ਦਾ ਮਾੜਾ ਕਰਕੇ ਮੇਰੇ ਕੋਲ ਆਇਆ, ਫਿਰ ਮੈਂ ਤੈਨੂੰ ਨਹੀਂ ਬਚਾ ਸਕਦਾ। ਹਾਂ, ਜੇ ਕੋਈ ਤੇਰਾ ਮਾੜਾ ਕਰਦਾ, ਤੂੰ ਕਿਸੇ ਦਾ ਮਾੜਾ ਨਹੀਂ ਕੀਤਾ, ਫਿਰ ਤੇਰਾ ਮਾੜਾ ਮੈਂ ਹੋਣ ਨਹੀਂ ਦਿੰਦਾ, ਟੈਨਸ਼ਨ ਫਰੀ ਰਹਿ। ਇਸ ਕਰਕੇ ਇਹ ਸਭ ਤੋਂ ਪਹਿਲਾ ਕੰਮ ਕਰਨਾ ਹੈ, ਆਪਣੇ ਅੰਦਰੋਂ ਸਫਾਈ ਕਰਨੀ ਹੈ। ਹੁਣ ਗੱਲ ਕਰਦੇ ਹਾਂ ਦੂਸਰਾ ਤੇ ਸਭ ਤੋਂ ਖਾਸ ਕੰਮ। ਇਹ ਕੰਮ ਤੁਸੀਂ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਜ਼ਰੂਰ ਕਰਿਓ। ਜਦੋਂ ਤੁਸੀਂ ਆਪਣੇ ਕਿਸੇ ਵੀ ਦੁਸ਼ਮਣ ਪ੍ਰਤੀ ਵੀ ਆਪਣੇ ਮਨ ਦੇ ਵਿੱਚੋਂ ਈਰਖਾ ਕੱਢ ਦਿੰਦੇ ਹੋ, ਤੁਹਾਡਾ ਮਨ ਤੇ ਦਿਲ ਬਿਲਕੁਲ ਸਾਫ਼ ਹੋ ਜਾਂਦਾ ਹੈ, ਤੁਹਾਡਾ ਦਿਮਾਗ ਆਪਣੇ ਪੀਰ ਮੁਰਸ਼ਿਦ ਵੱਲ ਲੱਗ ਜਾਂਦਾ ਹੈ, ਤੇ ਫੇਰ ਹੀ ਇਹ ਦੂਸਰਾ ਕੰਮ ਸ਼ੁਰੂ ਕਰਿਓ। ਨਹੀਂ ਤਾਂ ਇਹ ਦੂਸਰਾ ਕੰਮ ਤੁਸੀਂ ਸਿੱਧਾ ਸ਼ੁਰੂ ਵੀ ਕਰ ਲਿਆ ਤੇ ਇਹ ਕੰਮ ਨਹੀਂ ਕਰੇਗਾ। ਤੁਸੀਂ ਕੀ ਕਰਨਾ? ਜਦੋਂ ਤੁਸੀਂ ਬਿਲਕੁਲ ਸਾਫ਼ ਹੋ ਗਏ, ਤੁਹਾਡਾ ਮਨ ਬਿਲਕੁਲ ਸਾਫ਼ ਹੋ ਗਿਆ, ਕਿਸੇ ਪ੍ਰਤੀ ਕੋਈ ਗੁੱਸਾ ਨਹੀਂ ਰਿਹਾ, ਕੋਈ ਈਰਖਾ ਨਹੀਂ ਰਹੀ, ਤੇ ਫੇਰ ਆਪਣਾ ਸਭ ਕੁਝ ਆਪਣੇ ਪੀਰ ਮੁਰਸ਼ਿਦ ਤੇ ਛੱਡ ਦੇਣਾ ਤੇ ਕਹਿਣਾ ਕਿ ਦਾਤਾ ਜੀ, ਹੁਣ ਜੋ ਕਰਨਾ ਤੁਸੀਂ ਕਰਨਾ, ਮੈਂ ਤਾਂ ਆਪਣਾ ਸਾਰਾ ਕੁਝ ਤੁਹਾਡੇ ਤੇ ਛੱਡ ਦਿੱਤਾ, ਹੁਣ ਜੋ ਕਰੋਗੇ ਤੁਸੀਂ ਕਰੋਗੇ, ਚਾਹੇ ਮੇਰਾ ਚੰਗਾ ਹੋਵੇ ਚਾਹੇ ਮੇਰਾ ਮਾੜਾ ਹੋਵੇ, ਬਸ ਮੈਨੂੰ ਜੋ ਤੁਸੀਂ ਦੇਣਾ ਉਹਦੇ ਲਈ ਤੁਹਾਡਾ ਧੰਨਵਾਦ ਤੇ ਸ਼ੁਕਰ ਹੈ। ਤੁਸੀਂ ਵੇਖੋਗੇ ਬੇਸ਼ੱਕ ਤੁਹਾਡੇ ਦੁਸ਼ਮਣ ਤੁਹਾਡੇ ਤੇ ਕਿੰਨਾ ਮਰਜ਼ੀ ਜ਼ੋਰ ਲਾਈ ਜਾਣ, ਤੁਹਾਡਾ ਕੋਈ ਵੀ ਵਾਲ ਵੀ ਵਿੰਗਾ ਨਹੀਂ ਕਰ ਸਕੇਗਾ, ਤੁਹਾਨੂੰ ਕੋਈ ਵੀ ਇਦਾਂ ਨਹੀਂ ਕਰ ਸਕੇਗਾ ਕਿ ਤੁਹਾਡਾ ਨੁਕਸਾਨ ਕਰ ਦੇਵੇ। ਉਹ ਕਹਿੰਦੇ ਨੇ ਨਾ, ਧੁੱਪਾਂ ਦਾ ਨਹੀਂ ਡਰ ਮੈਨੂੰ, ਛਾਵਾਂ ਮੇਰੇ ਨਾਲ ਨੇ, ਲੋਕੋ ਮੇਰੇ ਪੀਰ ਦੀਆਂ ਦੁਆਵਾਂ ਮੇਰੇ ਨਾਲ ਨੇ। ਇੱਦਾਂ ਕਰਨ ਦੇ ਨਾਲ ਤੁਹਾਡੇ ਪੀਰ ਮੁਰਸ਼ਿਦ ਦੀਆਂ ਦੁਆਵਾਂ ਤੁਹਾਡੇ ਨਾਲ ਹੋਣਗੀਆਂ। ਉਹਨੂੰ ਪਤਾ ਹੋਏਗਾ ਕਿ ਮੇਰਾ ਬੱਚਾ ਮੇਰੇ ਕਹੇ ਤੇ ਚੱਲ ਰਿਹਾ ਤੇ ਮੈਂ ਇਹਦਾ ਨੁਕਸਾਨ ਨਾ ਹੋਣ ਦੇਵਾਂ। ਉਹ ਪਹਿਲਾਂ ਹੀ ਸਭ ਕੁਝ ਸੰਭਾਲ ਲੈਣਗੇ, ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਪਏਗੀ। ਸਿਰਫ ਇੱਕ ਵਾਰ ਇਹ ਦੋ ਚੀਜ਼ਾਂ ਕਰਕੇ ਦੇਖਿਓ, ਮੈਂ ਤੁਹਾਨੂੰ ਲਿਖ ਕੇ ਦਿੰਨਾ, ਪੀਰ ਮੁਰਸ਼ਿਦ ਤੁਹਾਡਾ ਕਦੀ ਮਾੜਾ ਨਹੀਂ ਹੋਣ ਦੇਣਗੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਆਪਣੇ ਆਪਣੇ ਪੀਰ ਮੁਰਸ਼ਿਦ ਲਈ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka Darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।